ਦੇਖੋ ਪਰਿਵਾਰ ਦਾ ਜਿਹੜਾ ਮਾਹੌਲ ਆਪਾਂ ਨੂੰ ਬੇਸਰ ਹੈ ਜੋ ਬੀਬੀ ਨਾਲ ਗੱਲਬਾਤ ਹੋ ਰਹੀ ਸੀ ਉਹਨਾਂ ਦੀ ਮਦਰ ਨਾਲ ਅਨੁਮਾਨਾ ਲਾ ਕੇ ਦੇਖੋ ਵੀ ਕਿੱਥੇ ਤਾਂ ਉਹ ਇੰਨੇ ਦੂਸਰੇ ਬੱਚੇ ਨੂੰ ਵੀ ਫੌਜ ਦੇ ਵਿੱਚ ਭੇਜਣ ਦੇ ਲਈ ਤਿਆਰੀ ਕਰਵਾਈ ਬੈਠੇ ਸੀ ਤੇ ਅੱਜ ਹੌਸਲਾ ਜਿਹੜੀਆਂ ਸਰਕਾਰਾਂ ਦਾ ਨਕੰਮਾਪਨ ਹੈ ਉਹਨੇ ਉਹਨਾਂ ਦਾ ਹੌਸਲਾ ਤੋੜਤਾ ਬੱਚਾ ਇੰਨਾ ਹਾਲਾਤਾਂ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਿਆ ਔਰ ਇਹ ਹੈ ਕਿ ਇੰਨਾ ਜਵਾਨਾਂ ਦੇ ਸਿਰ ਦੇ ਉੱਤੇ ਪੂਰਾ ਦੇਸ਼ ਆਰਾਮ ਦੀ ਨੀਂਦ ਸੌਂਦਾ ਹੈ ਔਰ ਉਸ ਜਵਾਨ ਨੂੰ ਸ਼ਹੀਦ ਦਾ ਦਰਜਾ ਤੱਕ ਨਾ ਅਨਾਉਂਸ ਹੋਣਾ ਸਰਕਾਰ ਵੱਲੋਂ ਕੇਂਦਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਇਤਨੀ ਵੱਡੀ ਹੋਰ ਸ਼ਰਮ ਦੀ ਗੱਲ ਨਹੀਂ ਹੋ ਸਕਦੀ ਹੁਣ ਉਹ ਵਿਚਾਰੀ ਰੋ ਰਹੀ ਸੀ ਮਨ ਭਰ ਕੇ ਵਾਰ-ਵਾਰ ਇਹ ਕਹਿੰਦੀ ਸੀ ਕਿ ਵੀ ਮੇਰਾ ਦੂਸਰੇ ਬੱਚੇ ਨੂੰ ਹੁਣ ਕਿਸੇ ਨੂੰ ਜੀ ਨਹੀਂ ਕਰਦਾ ਉਹ ਬੱਚੇ ਦਾ ਵੀ ਜਾਨ ਨੂੰ ਮਨ ਨਹੀਂ ਕਰਦਾ ਪਰ ਉਸ ਛੋਟੇ ਬੱਚੇ ਦੇ ਨਾਲ ਕੋਈ ਦੱਸਿਆ ਬੀਬੀ ਨੇ ਕਿ 30-35 ਮੁੰਡਿਆਂ ਨੇ ਹੋਰ ਤਿਆਰੀ ਕੀਤੀ ਸੀ ਜਾਨ ਦੀ ਉਹ ਸਾਰਿਆਂ ਦਾ ਮਨ ਟੁੱਟ ਗਿਆ ਸੋ ਜਿਹੜਾ ਇਹ ਸਰਕਾਰਾਂ ਦਾ ਨਕਮਾ ਪਾਣਾ ਅਸੀਂ ਜਿਹੜਾ ਅੱਜ ਇੱਥੇ ਆਏ ਆ ਅਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਸਾਡੀ ਇੱਕ ਜ਼ਿੰਮੇਵਾਰੀ ਸਾਡਾ ਪਰਿਵਾਰ ਹੈ ਸਾਡੇ ਕਿਸਾਨ ਪਰਿਵਾਰ ਚੋਂ ਬੱਚਾ ਹੈ ਜਵਾਨ ਤੇ ਕਿਸਾਨ ਇਕੋ ਨੇ ਸਾਡੇ ਬੱਚੇ ਜਵਾਨ ਨੇ ਤੇ ਸਾਡੇ ਅੱਗੇ ਕਿਸਾਨ ਨੇ ਸੋ ਇਸ ਕਰਕੇ ਸਾਡਾ ਪਰਿਵਾਰ ਸੀ ਤੇ ਸਾਡਾ ਮਨ ਕੋਈ ਆਸਾਨ ਨਹੀਂ ਮੇਰਾ ਇੱਕ ਫਰਜ਼ ਬੰਦਾ ਸੀ ਮੈਂ ਉਹਦਾ ਫਰਜ਼ ਨਿਭਾਉਣਾ ਹੈ ਔਰ ਇਹ ਵੀ ਮੇਰੀ ਕੋਸ਼ਿਸ਼ ਹੈ ਪਰਮਾਤਮਾ ਕਿਰਪਾ ਕਰੇ ਕਿ ਲੜਾਈ ਲੜਾਂਗੇ ਇਹਨੂੰ ਸ਼ਹੀਦ ਦਾ ਦਰਜਾ ਦਿਵਾਉਣ ਦੇ ਲਈ ਜਿੱਥੋਂ ਤੱਕ ਵੀ ਸਾਨੂੰ ਲੜਾਈ ਲੜਨੀ ਹੈ ਉਹ ਲੜਾਈ ਲੜਾਂਗੇ ਕਿਉਂਕਿ ਇਹ ਤਾਂ ਫਿਰ ਮਤਲਬ ਬੱਚੇ ਕੁਰਬਾਨੀਆਂ ਦੇਈ ਜਾਣ ਜਾਨਾਂ ਵਾਰੀ ਜਾਣ ਦੇਸ਼ ਦੀ ਖਾਤਰ ਦੇ ਦੇਸ਼ ਵੱਲੋਂ ਉਹਨਾਂ ਨੂੰ ਠੀਕ ਹੈ ਸਰਕਾਰਾਂ ਨਹੀਂ ਤਾਂ ਅਸੀਂ ਤਾਂ ਬੈਠੇ ਆ ਨਾ ਲੋਕ ਆ ਪਬਲਿਕ ਦਾ ਉਹਨੂੰ ਸ਼ਹੀਦ ਮੰਨ ਕੇ ਔਰ ਉਹਨੂੰ ਇੱਕ ਤਰ੍ਹਾਂ ਦਾ ਮੈਂ ਤੁਹਾਡੇ ਚੈਨਲਾਂ ਤੋਂ ਵੀ ਬੇਨਤੀ ਕਰਦਾ ਕਿ ਤਕੜੇ ਹੋਣਾ ਚਾਹੀਦਾ ਲੋਕਾਂ ਨੂੰ ਲੋਕਾਂ ਨੂੰ ਇਹ ਦੇ ਇਸ ਨੌਜਵਾਨ ਨੂੰ ਇਨਸਾਫ ਦਵਣ ਲਈ ਇਸ ਮਾਨ ਇਨਸਾਫ ਦਵਣ ਦੇ ਲਈ ਤਾਂ ਕਿ ਬੱਚੇ ਨੂੰ ਸ਼ਹੀਦ ਦਾ ਦਰਜਾ ਮਿਲੇ ਇਹਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੋਗਰਾਮ ਵੀ ਲਿਖਾ ਵੀ ਉਹਦੇ ਲਈ ਵੀ ਗੱਤ ਚਰ ਕੇ ਹਿੱਸਾ ਲੈਣ ਔਰ ਮੈਂ ਆਪ ਜੀ ਦੇ ਚੈਨਲਾਂ ਤੋਂ ਹੀ ਅਪੀਲ ਕਰਦਾ ਸਰਨੇ ਸੰਗਤਾਂ ਨੂੰ ਕਿ ਜਿਸ ਦਿਨ ਮੁੰਡੇ ਦਾ ਗੱਫਾ ਹੋਗਾ ਉਸ ਦਿਨ ਹਰ ਇੱਕ ਵਿਅਕਤੀ ਹਰ ਮਾਂ ਹਰ ਪਹਿਣ 25 ਤਰੀਕ ਐਤਵਾਰ ਹੈ ਜੀ ਐਤਵਾਰ 25 ਤਰੀਕ ਨੂੰ ਇਸ ਨੌਜਵਾਨ ਦੇ ਭੋਗ ਦੇ ਉੱਤੇ ਪਹੁੰਚਣ ਦੀ ਜ਼ਰੂਰਤ ਹੈ ਹਾਂਜੀ ਅਗਨੀ ਵੀਰ ਯੋਜਨਾ ਦਾ ਹਰ ਕੋਈ ਵਿਰੋਧ ਕਰ ਰਿਹਾ ਹਰ ਕੋਈ ਕਹਿੰਦਾ ਕਿ ਇਹ ਨੌਜਾਨਾ ਨਾਲ ਦਿਵਾਰ ਅੱਤੀਂ ਰੱਖਿਆ ਨਾਲ ਫਲਵਾ ਦੇ ਤੁਸੀਂ ਕੀ ਮੰਨਦੇ ਬਿਲਕੁਲ ਜਿਹੜੇ ਤਰੀਕੇ ਦੇ ਨਾਲ ਜਿੰਨੀ ਰਿਟਾਇਰਮੈਂਟ ਹੋ ਰਹੀ ਹੈ ਤੇ ਜਿਸ ਰੇਸ਼ਿਓ ਦੇ ਨਾਲ ਇਹਨਾਂ ਦੇ ਵਿੱਚੋਂ ਮੁੰਡਿਆਂ ਨੂੰ ਰੈਗੂਲਰ ਕਰਨ ਦੀ ਇਹਨਾਂ ਦੀ ਦਰ ਰੱਖੀ ਹੈ ਇੱਕ ਦਿਨ ਤੁਸੀਂ ਦੇਖਿਓ ਦੇਸ਼ ਦਾ ਹਾਲ ਕੀ ਹੋਣਾ ਹੈ ਦੇਸ਼ ਦੀ ਫੋਰਸ ਇੰਨੀ ਘਟ ਜਾਣੀ ਹੈ ਕਿ ਕਿਹੜਾ ਵੀ ਮਰਜੀ ਦੇ ਸਾਡੇ ਦੇਸ਼ ਦੇ ਉੱਤੇ ਕਬਜ਼ਾ ਕਰਨ ਲਈ ਤਿਆਰ ਹੋ ਸਕਦਾ ਹੈ ਇਹ ਕਮਜ਼ੋਰੀਆਂ ਨੇ ਨਲਕੀਆਂ ਨੇ ਸਰਕਾਰ ਦੀ ਕਦੇ ਫੌਜਾਂ ਜਿਹੜੀਆਂ ਸਰਹੱਦਾਂ ਤੇ ਲੜਨ ਵਾਲੇ ਨੇ ਉਹਨਾਂ ਉਹਨਾਂ ਦੀਆਂ ਤਨਖਾਹਾਂ ਤੇ ਨਾਲ ਜੇ ਜੇ ਸੋਚਣ ਵੀ ਅਸੀਂ ਦੇਸ਼ ਦੀ ਤਰੱਕੀ ਕਰਨ ਲੱਗੇ ਮੈਨੂੰ ਲੱਗਦਾ ਦੇਸ਼ ਦੀ ਤਰੱਕੀ ਦੀ ਬਜਾਏ ਦੇਸ਼ ਦਾ ਬੇੜਾਗਰ ਕਰਨਗੇ ਜੇਕਰ ਸਰਕਾਰਾਂ ਇਹਨਾਂ ਰਾਹ ਦਿੱਤੇ ਹੋਣ ਕੱਲ ਪਰਿਵਾਰਕ ਮੈਂਬਰਾਂ ਵੱਲੋਂ ਲੈ ਕੇ ਦਿੱਤਾ ਗਿਆ ਸੀਗਾ ਕਿ ਜਿੰਨੀ ਦੇਰ ਤੱਕ ਆਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ ਤਦ ਤੱਕ ਉਹਨਾਂ ਦੀ ਜਿਹੜੀਆਂ ਅਸਤੀਆਂ ਨੂੰ ਪਰਵਾਹ ਨਹੀਂ ਕੀਤੀ ਬਿਲਕੁਲ ਪਰਿਵਾਰ ਨੇ ਇੱਕ ਤਕਲੀਫ ਦੇ ਵਿੱਚੋਂ ਇਹ ਗੱਲ ਕਹੀ ਹੈ ਮੈਨੂੰ ਲੱਗਦਾ ਸਰਕਾਰਾਂ ਦੇ ਨਿਕੰਮੇਪਣ ਦਾ ਸਬੂਤ ਹੈ ਸਰਕਾਰ ਨੂੰ ਜਿਸ ਦੇ ਨਾਲ ਨੌਜਵਾਨਾਂ ਨੇ ਕੁਰਬਾਨੀ ਦਿੱਤੀ ਉਸ ਦਿਨ ਉਥੋਂ ਚੱਕ ਕੇ ਤੁਰਨ ਲੱਗਾ ਹੀ ਇਹ ਕਹਿਣਾ ਚਾਹੀਦਾ ਸੀ ਉਹ ਸਾਡਾ ਸ਼ਹੀਦ ਹੈ ਪਰ ਮੈਨੂੰ ਇੱਕ ਦੁੱਖ ਹੋਇਆ ਕਿ ਜਿਹੜੇ ਇੱਥੇ ਲੀਡਰ ਸਹਿਬਾਨ ਵੀ ਆਏ ਨੇ ਪੋਲੀਟੀਕਲ ਪਾਰਟੀਆਂ ਦੇ ਉਹਨਾਂ ਤੋਂ ਵੀ ਉਹਨੂੰ ਉਹਦੇ ਪੈਤੀ ਸ਼ਹੀਦ ਹੋਇਆ ਸ਼ਬਦ ਵਰਤਣ ਦੀ ਬਜਾਏ ਉਹਨੂੰ ਸਵਰਗਵਾਸ ਹੋਇਆ ਕਹਿਣਾ ਅਕਾਲ ਚਲਾਣਾ ਸ਼ਬਦ ਵਰਤ ਜਾਣਾ ਉਹਦੇ ਲਈ ਮੈਨੂੰ ਇਹ ਬੇ ਸ਼ਰਮ ਦੀ ਗੱਲ ਹੈ ਪੋਲੀਟੀਕਲ ਪਾਰਟੀਆਂ ਦਾ ਘੱਟੋ-ਘੱਟ ਸੀ ਲੋਕ ਤਾਂ ਨੂੰ ਮੰਨ ਗਏ ਨਾ ਵੀ ਸਾਡਾ ਸ਼ਹੀਦ ਹੈ ਅਸੀਂ ਆਉਦੇ ਪਹਿਲਾਂ ਦਾਪ ਮੰਨਾਂਗੇ ਫੇਰ ਹੀ ਅਗਲੇ ਤੋਂ ਮੰਗ ਕਰਾਂਗੇ ਨਾ ਵੀ ਸਾਡਾ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਦਿਓ ਸੋ ਜਿਨ੍ਹਾਂ ਦੀ ਮਾਨਸਿਕਤਾ ਇਹਨਾਂ ਗੱਲਾਂ ਤੋਂ ਮਤਲਬ ਸਰਕਾਰਾਂ ਦੀ ਨਜ਼ਰਾਂ ਵੀ ਝਲਕਦੀਆਂ ਔਰ ਇਹਨੂੰ ਆਪਾਂ ਤਕੜੇ ਹੋ ਕੇ ਤੁਸੀਂ ਵੀ ਸਾਰੇ ਮਾਰੋ ਹਮਲਾ ਆਪਾਂ ਸਾਰੇ ਰਲ ਕੇ ਸ਼ਹੀਦ ਦਾ ਦਰਜਾ ਦਿਵਾਇਆ